ਜਿਹੜੇ ਸਮਰਥਕ ਨੇ ਉਹ ਦੇਖੋ ਬੱਸ ਅੰਦਰ ਜਾਂਦੀ ਹੋਈ ਹਲੇ ਵੀ ਨਜ਼ਰ ਆ ਰਹੀ ਆ। ਤਾਂ ਭਾਵੇਂ ਕਿ ਸਨਾਟਾ ਡੇਰੇ ਦੇ ਬਾਹਰ ਜਿਹੜਾ ਜ਼ਰੂਰ ਛਾਇਆ ਹੋਇਆ, ਉਮਰ ਕੈਦ ਦੀ ਸਜ਼ਾ ਅੱਜ ਅਦਾਲਤ ਨੇ ਸੁਣਾ ਦਿੱਤੀ ਹੈ। ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ। ਇਸ ਡੇਰੇ ਦੀ ਜੋ ਕਿ ਨਿਊ ਚੰਡੀਗੜ੍ਹ ਦੇ ਵਿੱਚ ਇਹ ਡੇਰਾ ਹੈ, ਤਾਂ ਦੱਸਿਆ ਜਾ ਰਿਹਾ ਕਿ ਘੱਟੋ ਘੱਟ ਇਸ ਦੀ ਜਿਹੜਾ ਏਰੀਆ ਹੈ ਉਹ ਵੀਹ ਕਿੱਲੇ ਤੋਂ ਜ਼ਿਆਦਾ ਆ। ਤਾਂ ਇਹ ਪ੍ਰਾਪਰਟੀ ਕਿਵੇਂ ਆਈ, ਕਿਵੇਂ ਬਣਾਈ ਗਈ, ਇਸ ਦੀ ਜਾਂਚ ਦੀ ਮੰਗ ਉੱਠ ਰਹੀ ਆ ਤੇ ਅੱਜ ਕੰਪਲੇਂਟ ਆ ਜਿਹੜੀ ਮੋਹਾਲੀ ਦੇ ਡੀਸੀ ਦੇ ਕੋਲ ਵੀ ਪਹੁੰਚੀ ਹੈ। ਅੱਜ ਪਾਸਟਰ ਬਜਿੰਦਰ ਨੂੰ ਮੋਹਾਲੀ ਦੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਆ। ਤਾਂ ਆਖਰੀ ਸਾਹ ਤੱਕ ਉਹ Bajinder ਜੋ ਕਿ ਦੋਸ਼ੀ ਆ ਬਲਾਤਕਾਰ ਦੇ ਮਾਮਲੇ ਦੇ ਵਿੱਚ ਜ਼ਿੰਦਗੀ ਭਰ ਜੇਲ੍ਹ ਦੇ ਵਿੱਚ ਸੜੇਗਾ। ਤਾਂ ਇਸੇ ਦੌਰਾਨ ਨਿਊ ਮੁੱਲਾ ਚੰਡੀਗੜ੍ਹ ਦੇ ਵਿੱਚ ਜਿਹੜਾ ਨਿਊ ਚੰਡੀਗੜ੍ਹ ਦੇ ਵਿੱਚ ਉਸਦਾ ਡੇਰਾ, ਤਾਂ ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੈਂ ਕਹੂੰਗਾ ਸਾਥੀ ਨੂੰ ਕਿ ਤਸਵੀਰਾਂ ਦਿਖਾਵੇ ਡੇਰੇ ਵਾਲੇ ਪਾਸੇ ਕਿਸ ਤਰੀਕੇ ਦਾ ਮਾਹੌਲ ਆ ਜਿਹੜਾ ਸਜ਼ਾ ਹੋਣ ਤੋਂ ਬਾਅਦ ਨਜ਼ਰ ਆ ਰਿਹਾ। ਕਿ ਮੈਂ ਸਾਥੀ ਨੂੰ ਕਹੂੰਗਾ ਥੋੜ੍ਹੀਆਂ ਤਸਵੀਰਾਂ ਦਿਖਾਵੇ ਕਿਸ ਤਰੀਕੇ ਦਾ ਮਾਹੌਲ ਆ ਜਿਹੜਾ ਇਸ ਸਮੇਂ ਨਜ਼ਰ ਆ ਰਿਹਾ, ਕਿਉਂਕਿ ਜਿਹੜਾ ਪਾਸਟਰ ਬਜਿੰਦਰ ਸੀ ਇਸ ਦੇ ਉੱਪਰ ਇਲਜ਼ਾਮ ਲੱਗੇ ਸੀ ਕਿ ਜਦੋਂ ਡੇਰੇ ਦੇ ਵਿੱਚ ਸਭ ਕੁਝ ਘਟਨਾ ਵਾਪਰੀ ਆ, ਜਿਹੜੀ ਇਲਜ਼ਾਮ ਲੱਗੇ ਨੇ, ਤਾਂ ਉਸ ਤੋਂ ਬਾਅਦ ਜਿਹੜੇ ਸਮਰਥਕ ਨੇ ਉਹ ਦੇਖੋ ਬੱਸ ਅੰਦਰ ਜਾਂਦੀ ਹੋਈ ਹਲੇ ਵੀ ਨਜ਼ਰ ਆ ਰਹੀ ਆ। ਤਾਂ ਭਾਵੇਂ ਕਿ ਸਨਾਟਾ ਡੇਰੇ ਦੇ ਬਾਹਰ ਜਿਹੜਾ ਜ਼ਰੂਰ ਛਾਇਆ ਹੋਇਆ, ਉਮਰ ਕੈਦ ਦੀ ਸਜ਼ਾ ਅੱਜ ਅਦਾਲਤ ਨੇ ਸੁਣਾ ਦਿੱਤੀ ਹੈ। ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ, ਦੋ ਹਜ਼ਾਰ ਅਠਾਰਾਂ ਦੇ ਦੌਰਾਨ ਜੀਰਕਪੁਰ ਦੇ ਵਿੱਚ ਮਹਿਲਾ ਜਬਰ ਜਨਾਹ ਹੁੰਦਾ ਹੈ, ਤਾਂ ਉਸ ਦੇ ਬਿਹਾਫ ਤੇ ਮਾਮਲਾ ਦਰਜ ਹੁੰਦਾ। ਤਾਂ ਅਜਿਹੇ ਦੇ ਵਿੱਚ ਸਾਰੀਆਂ ਚੀਜ਼ਾਂ ਨੇ ਤੇ ਹੁਣ ਸਨਾਟਾ ਜ਼ਰੂਰ ਛਾਇਆ ਹੋਇਆ, ਭਾਵੇਂ ਕਿ ਪਹੁੰਚੀ ਆ ਬੱਸ ਦੇ ਵਿੱਚ ਕੁਝ ਸਮਰਥਕ ਨੇ ਉਸ ਨਜ਼ਰ। ਪਾਸਟਰ ਬਜਿੰਦਰ ਨੂੰ ਅੱਜ ਉਮਰ ਕੈਦ ਦੀ ਸਜ਼ਾ ਮੋਹਾਲੀ ਦੀ ਅਦਾਲਤ ਨੇ ਸੁਣਾਈ ਹੈ ਤੇ ਜੁਰਮਾਨਾ ਲਗਾਇਆ, ਭਾਵੇਂ ਕਿ ਉਸਦੇ ਵਕੀਲ ਨੇ ਇਹ ਵੀ ਹਵਾਲਾ ਦਿੱਤਾ ਕਿ ਉਸਦੀ ਉਮਰ ਜ਼ਿਆਦਾ ਆ, ਉਸਦੇ ਦੋ ਹਵਾਲਾ ਦਿੱਤਾ ਗਿਆ, ਉਸਦੀ ਵਾਲੀ ਦੀ ਸਿਹਤ ਦਾ ਹਵਾਲਾ ਦਿੱਤਾ, ਉਹ ਸਾਰੀਆਂ ਚੀਜ਼ਾਂ ਨੇ। ਭਾਵੇਂ ਕਿ ਕਿਹਾ ਕਿ ਉਸਦੇ ਘਰ ਵਾਲੀ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਆ, ਪਰ ਲੋਕਾਂ ਨੂੰ ਵੀ ਸਮਝਣਾ ਪਏਗਾ ਕਿ ਜਿਹੜਾ ਪਖੰਡੀ ਇੱਕ ਚਮਤਕਾਰ ਦਿਖਾਉਂਦਾ ਸੀ, ਉਹੀ ਪਤਾ ਚੱਲਦਾ ਕਿ ਉਹ ਪਖੰਡਬਾਜ਼ ਸੀ, ਲੋਕਾਂ ਨੂੰ ਚਮਤਕਾਰ ਦੇ ਨਾਂ ਤੇ ਲੁੱਟਿਆ ਗਿਆ। ਤਾਂ ਲੁੱਟਣ ਤੋਂ ਬਾਅਦ ਹੁਣ ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਨੇ, ਤਾਂ ਹੁਣ ਜਾਂਚ ਦੀ ਵੀ ਮੰਗ ਹੋ ਰਹੀ ਆ ਇਸ ਡੇਰੇ ਦੀ ਜੋ ਕਿ ਨਿਊ ਚੰਡੀਗੜ੍ਹ ਦੇ ਵਿੱਚ ਇਹ ਡੇਰਾ ਹੈ। ਤਾਂ ਦੱਸਿਆ ਜਾ ਰਿਹਾ ਕਿ ਘੱਟੋ ਘੱਟ ਇਸ ਦੀ ਜਿਹੜਾ ਏਰੀਆ ਹੈ ਉਹ ਵੀਹ ਕਿੱਲੇ ਤੋਂ ਜ਼ਿਆਦਾ ਆ। ਤਾਂ ਇਹ ਪ੍ਰਾਪਰਟੀ ਕਿਵੇਂ ਆਈ, ਕਿਵੇਂ ਬਣਾਈ ਗਈ, ਇਸ ਦੀ ਜਾਂਚ ਦੀ ਮੰਗ ਉੱਠ ਰਹੀ ਆ ਤੇ ਅੱਜ ਕੰਪਲੇਂਟ ਆ ਜਿਹੜੀ ਮੋਹਾਲੀ ਦੇ ਡੀਸੀ ਦੇ ਕੋਲ ਵੀ ਪਹੁੰਚੀ ਹੈ ਕਿ ਉਸ ਡੇਰੇ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਹੁੰਦੀਆਂ ਨੇ ਉਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਅੰਦਰੋਂ ਜਾਂਚ ਕੀਤੀ ਜਾਵੇ, ਜਿਹੜੇ ਅੰਦਰ ਲੋਕ ਅੰਦਰ ਮੌਜੂਦ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਉਹ ਸਾਰੀਆਂ ਚੀਜ਼ਾਂ ਨੇ। ਪਰ ਹੁਣ ਜਿਸ ਤਰੀਕੇ ਦੇ ਨਾਲ ਅੱਜ ਸਜ਼ਾ ਦਾ ਐਲਾਨ ਹੋਇਆ ਤਾਂ ਪਾਸਟਰ ਦੇ ਵਕੀਲ ਨੇ ਵੀ ਐਚ ਐਸ ਤੋਂ ਉਹ ਕਹਿੰਦੇ ਕਿ ਅਸੀਂ ਅੱਗੇ ਜਾਵਾਂਗੇ, ਅੱਗੇ ਇਸ ਫੈਸਲੇ ਨੂੰ ਅਸੀਂ ਚੁਣੌਤੀ ਦਵਾਂਗੇ। ਤੇ ਪੀੜਤ ਪਰਿਵਾਰ ਕਹਿ ਰਿਹਾ ਕਿ ਸਾਨੂੰ ਬਹੁਤ ਔਖੇ ਸਮੇਂ ਬਾਅਦ ਜਿਹੜਾ ਇਹ ਇਨਸਾਫ ਮਿਲਿਆ ਹੈ। ਤਾਂ ਘੱਟੋ ਘੱਟ ਹੁਣ ਜਿਹੜਾ ਸਮਾਂ ਹੈ ਉਹ ਕੀ ਕਹਿੰਦੇ ਨੇ ਸੱਤ ਸਾਲ ਹੋ ਗਏ ਨੇ, ਸੱਤ ਸਾਲ ਤੋਂ ਬਾਅਦ ਪਰਿਵਾਰ ਨੂੰ ਇਨਸਾਫ ਮਿਲਿਆ। ਬਹੁਤ ਸਾਰੀਆਂ ਧਮਕੀਆਂ ਪਰਿਵਾਰ ਨੂੰ ਮਿਲਦੀਆਂ ਰਹੀਆਂ, ਉਸ ਮਹਿਲਾ ਨੂੰ ਮਿਲਦੀਆਂ ਰਹੀਆਂ ਤੇ ਅੱਜ ਉਹਨਾਂ ਨੇ ਅਦਾਲਤ ਦੇ ਫੈਸਲੇ ਤੇ ਸੰਤੁਸ਼ਟੀ ਜ਼ਾਹਰ ਕੀਤੀ ਆ। ਵਕੀਲਾਂ ਦਾ ਵੀ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ ਕਿ ਉਹਨਾਂ ਨੂੰ ਕਿਸੇ ਦੇ ਥਰੂ ਘੱਟੋ ਘੱਟ ਦਸ ਕਰੋੜ ਦੀ ਆਫਰ ਉਹ ਦਿੱਤੀ ਗਈ ਆ। ਪਰ ਅੱਜ ਉਸ ਡੇਰੇ ਦੇ ਬਾਹਰ ਸਨਾਟਾ ਛਾਇਆ ਹੋਇਆ, ਭਾਵੇਂ ਕਿ ਇੱਕ ਬੱਸ ਜ਼ਰੂਰ ਅੰਦਰ ਹੁਣ ਕੈਮਰੇ ਦੇ ਵਿੱਚ ਜਾਂਦੀ ਹੋਈ ਨਜ਼ਰ ਆਈ ਆ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੂੜੇ, Rozana Spokesman ਟੀਵੀ, ਮੋਹਾਲੀ, ਚੰਡੀਗੜ੍ਹ।